ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ Mehraj Rasoi channel ਤੇ। ਪਹਿਲਾਂ ਤਾਂ ਰਿਕੁਐਸਟ ਹੈ ਜੀ, ਚੱਲਦੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖ ਲਿਓ, ਛੋਟਾ ਜਿਹਾ ਕਮੈਂਟ ਵੀ ਕਰ ਦਿਓ ਵੀਡੀਓ ਤੁਹਾਨੂੰ ਕਿਵੇਂ ਲੱਗੀ। ਵੀਡੀਓ ਸਕਿੱਪ ਨਾ ਕਰਿਆ ਕਰੋ, ਐਂਡ ਤੱਕ ਜ਼ਰੂਰ ਦੇਖ ਲਿਆ ਕਰੋ ਤੇ Mehraj Rasoi channel ਨੂੰ ਸਬਸਕ੍ਰਾਈਬ ਵੀ ਕਰ ਲਿਆ ਕਰੋ, ਜਿਹੜੀ ਆਉਣ ਵਾਲੀ ਨਵੀਂ ਵੀਡੀਓ ਹੁੰਦੀ ਹੈ ਤੁਹਾਡੇ ਤੱਕ ਪਹੁੰਚ ਸਕੇ ਤੇ ਹਰ ਇੱਕ ਵੀਡੀਓ ਜਿਹੜੀ ਤੁਸੀਂ ਦੇਖ ਸਕੋ। ਤੁਹਾਨੂੰ ਵੀ ਕੋਈ ਰੈਸਪੀ ਚਾਹੀਦੀ ਹੁੰਦੀ ਹੈ ਤਾਂ ਜ਼ਰੂਰ ਕਮੈਂਟ ਕਰ ਦਿਆ ਕਰੋ, ਆਪਾਂ ਰੈਸਪੀ ਬਣਾ ਕੇ ਪਾ ਦਿਆ ਕਰਾਂਗੇ। ਤੇ ਕਮੈਂਟ ਛੋਟਾ ਜ਼ਰੂਰ ਕਰਿਆ ਕਰੋ, ਦੱਸਿਆ ਕਰੋ ਵੀਡੀਓ ਕਿਵੇਂ ਲੱਗਦੀ ਹੁੰਦੀ ਹੈ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ ਚੈਨਲ ਦੀ। ਤੇ ਲੋ ਜੀ, ਹੁਣ ਆਪਾਂ ਚੱਲਦੇ ਹਾਂ ਰੈਸਪੀ ਵੱਲ। ਤੇ ਇੱਧਰ ਆਪਾਂ ਬਣਾਉਣ ਲੱਗੇ ਹਾਂ ਜੀ ਪ੍ਰਸ਼ਾਦ ਕਣਕ ਦੇ ਆਟੇ ਦਾ। ਤੇ ਇਹ ਸਾਡੀ ਬੀਬੀ ਨੂੰ ਨਾ ਖੰਘ ਬਹੁਤ ਹੋਈ ਪਈ ਹੈ ਤੇ ਉਹਦਾ ਗਲਾ ਸੁੱਕਦਾ ਤੇ ਖੰਘ ਆਉਂਦੀ ਆ ਉਹਨੂੰ। ਤੇ ਹੈ ਤਾਂ ਉਹਨੂੰ ਕਾਫੀ ਟਾਈਮ ਤੋਂ, ਹੋਰ ਵੀ ਅਸੀਂ ਸਾਰੇ ਟੈਸਟ ਵਗੈਰਾ ਕਰਾ ਲਏ ਉਹਦੇ, ਕੁਛ ਨਹੀਂ ਹੈਗਾ। ਤੇ ਮੈਨੂੰ ਤਾਂ ਐਂ ਲੱਗਦਾ ਵੀ ਉਹਨੂੰ ਸੁੱਕੀ ਜਿਹੀ ਖੰਘ ਹੈਗੀ, ਕਿਉਂਕਿ ਉਹ ਕਹਿ ਦਿੰਦੇ ਮੈਨੂੰ ਖੰਘ ਹੈ, ਨਾ ਤਾਂ ਲੱਸੀ ਪੀਣੀ ਹੈ ਨਾ ਦਹੀਂ ਖਾਣੀ ਹੈ, ਫਿਰ ਮੈਨੂੰ ਤਾਂ ਐਂ ਲੱਗੀ ਜਾਂਦਾ ਵੀ ਉਹਨੂੰ ਸੁੱਕੀ ਜਿਹੀ ਖੰਘ ਹੈ। ਤੇ ਉਹਨਾਂ ਨੂੰ ਐਂ ਲੱਗਦਾ ਹੁੰਦਾ ਜੇ ਲੱਸੀ ਦਹੀਂ ਖਾ ਲਈ ਤਾਂ ਖੰਘ ਜ਼ਿਆਦਾ ਆਊਗੀ। ਤੇ ਪਤਾ ਨਹੀਂ ਕੀ ਗੱਲ ਆ, ਜਿੰਨਾ ਚਿਰ ਤਾਂ ਦਵਾਈ ਖਾ ਲੈਂਦੇ ਉਨਾ ਚਿਰ ਤਾਂ ਠੀਕ ਹੈ, ਤੇ ਫਿਰ ਜੇ ਦਵਾਈ ਬੰਦ ਹੋ ਗਈ ਉਦੋਂ ਫੇਰ ਖੰਘ ਹੋ ਜਾਂਦੀ ਹੈ। ਤੁਹਾਡੇ ਕੋਲ ਵੀ ਕੋਈ desi ਨੁਸਖਾ ਹੋਇਆ ਤਾਂ ਜ਼ਰੂਰ ਦੱਸਿਓ ਜੀ ਕਮੈਂਟ ਕਰਕੇ ਵੀ ਖੰਘ ਤੋਂ। ਤੇ ਉਹ ਬਹੁਤ ਔਖੀ ਰਹਿੰਦੀ ਹੈ, ਫਿਰ ਉਹਨੂੰ ਚੱਕਰ ਆਉਂਦੇ ਆ ਜਦੋਂ ਖੰਘਦੀ ਹੈ ਜ਼ੋਰ ਲਾ ਕੇ। ਤੇ ਹੁਣ ਮੈਂ ਕਿਹਾ ਚਲੋ ਮੈਂ ਪਤਲਾ ਜਿਹਾ ਪ੍ਰਸ਼ਾਦ ਬਣਾ ਕੇ ਦਿੰਦੀ ਹਾਂ। ਅੱਗੇ ਕਹਿੰਦੇ ਹੁੰਦੇ ਸੀ ਵੀ ਖੁਸ਼ਕੀ ਦੀ ਖੰਘ ਹਟ ਜਾਂਦੀ ਹੈ ਇਹਦੇ ਨਾਲ, ਦੋ ਤਿੰਨ ਡੰਗ। ਤੇ ਊਂ ਤਾਂ ਵੈਸੇ ਕਦੇ ਕਦਾਈ ਤਾਂ ਬਣਾ ਲਈਦਾ, ਤੇ ਹੁਣ ਮੈਂ ਕਿਹਾ ਚੱਲ ਦੋ ਤਿੰਨ ਡੰਗ ਲਗਾਤਾਰ ਬਣਾਉਂਦੇ ਹਾਂ ਤੇ ਕੀ ਆਰਾਮ ਆ ਜਾਏ ਨਾ ਪਤਲੇ ਜਿਹੇ ਪ੍ਰਸ਼ਾਦ ਨਾਲ, ਕਹਿੰਦੇ ਹੁੰਦੇ ਆ ਅਜਵਾਇਣ ਜਿਹੀ ਪਾ ਕੇ। ਤੇ ਇਹ ਆਪਾਂ ਇੱਕ ਕੌਲੀ desi ਘਿਓ ਦੀ ਪਾ ਲਈ ਸੀਗੀ ਤੇ ਸੇਮ ਕੌਲੀ ਆਪਾਂ ਆਟੇ ਦੀ ਪਾਈ ਹੈ। ਤੇ ਇਹ ਆਪਾਂ ਥੋੜ੍ਹੀ ਜਿਹੀ ਅਜਵਾਇਣ ਪਾ ਦਿੰਦੇ ਹਾਂ ਮਲ ਕੇ। ਤੇ ਇਹ ਪ੍ਰਸ਼ਾਦ ਦੇ ਵਿੱਚ ਤੁਹਾਨੂੰ ਪਤਾ ਹੈ ਕਾਮਨ ਜਿਹੀ ਰੈਸਪੀ ਹੈ ਵੀ ਤਿੰਨੇ ਚੀਜ਼ਾਂ ਇੱਕੋ ਜਿਹੀਆਂ ਪੈਂਦੀਆਂ ਹੁੰਦੀਆਂ, ਖੰਡ, ਆਟਾ, ਘਿਓ, ਹੈ ਨਾ, ਫਿਰ ਹੀ ਤਿੰਨ ਮੇਲ ਦਾ ਬਣਦਾ ਇਹ। ਤੇ ਪਾਣੀ ਹੁੰਦਾ ਜਿਹੜਾ ਉਹ ਤਿੰਨ ਗੁਣਾ ਹੁੰਦਾ, ਜਿਵੇਂ ਆਪਾਂ ਇੱਕ ਕੌਲੀ ਲਈ ਹੈ, ਤਿੰਨ ਕੌਲੀਆਂ ਪਾਣੀ ਦੀਆਂ ਪਾਉਣੀਆਂ ਪੈਣਗੀਆਂ ਤੇ ਫਿਰ ਪੂਰਾ ਸਹੀ ਬਣਦਾ ਇਹ ਪ੍ਰਸ਼ਾਦ ਹੁੰਦਾ ਜਿਹੜਾ, ਆਟੇ ਦਾ ਬਣਾ ਲਓ ਚਾਹੇ ਸੂਜੀ ਦਾ। ਤੇ ਅੱਗੇ ਲੋਕ ਖਾਂਦੇ ਹੈ ਨਾ ਵੱਧ ਇਹੀ ਚੀਜ਼ਾਂ ਤੇ ਵਧੀਆ ਸਿਹਤਮੰਦ ਰਹਿੰਦੇ ਸੀਗੇ। ਤੇ ਹੁਣ ਆਪਾਂ ਹੋਰ ਲਟਰ ਪਟਰ ਜ਼ਿਆਦਾ ਖਾਣ ਲੱਗ ਗਏ, ਘਰ ਦੀਆਂ ਚੀਜ਼ਾਂ ਜਿਹੜੀਆਂ ਆਪਾਂ ਛੱਡਤੀਆਂ ਹੈ ਨਾ, ਘੱਟ ਖਾਂਦੇ ਹਾਂ, ਤੇ ਤਾਂ ਹੀ ਹੁਣ ਆਪਾਂ ਨੂੰ ਬਿਮਾਰੀਆਂ, ਉਹੀ ਗੱਲ। ਤੇ ਲਓ ਜੀ, ਹੁਣ ਆਪਣਾ ਆਟਾ ਭੁੱਜ ਗਿਆ ਸੀ, ਸਮਾਰ ਕੇ ਭੁੰਨ ਲਿਆ ਆਟਾ ਤੇ ਵਿੱਚ ਆਪਾਂ ਪਾਤੀ ਇੱਕ ਕੌਲੀ ਖੰਡ ਤੇ ਨਾਲ ਆਪਾਂ ਤਿੰਨ ਕੌਲੀਆਂ ਪਾਣੀ ਦੀਆਂ ਪਾਤੀਆਂ। ਪਾਣੀ ਥੋੜ੍ਹਾ ਜਿਹਾ ਕੋਸਾ ਜਿਹਾ ਲੈ ਲਿਓ ਤੁਸੀਂ, ਤੇ ਨਹੀਂ ਟੂਟੀ ਦਾ ਪਾਉਣਾ ਹੋਇਆ ਨਾਰਮਲ ਉਹ ਵੀ ਪਾ ਲਿਓ। ਤੇ ਖੰਡ ਆ ਜਿਹੜੀ ਤੁਸੀਂ ਪਾਣੀ ਦੇ ਵਿੱਚ ਘੋਲ ਕੇ ਪਾ ਸਕਦੇ ਹੋ ਚਾਸ ਬਣਾ ਕੇ, ਕਈ ਚਾਸ ਬਣਾ ਕੇ ਵੀ ਪਾਉਂਦੇ ਆ। ਤੇ ਮੈਂ ਇੱਦਾਂ ਹੀ ਪਾ ਦਿੰਦੀ ਹੁੰਦੀ ਹਾਂ, ਕਿਉਂਕਿ ਜੇ ਜ਼ਿਆਦਾ ਬਣਾਉਣਾ ਹੋਵੇ ਫਿਰ ਤਾਂ ਉੱਦਾਂ ਬਣਾ ਲਈਦਾ ਹੈ ਨਾ, ਚਾਸ ਬਣਾ ਲਈਦੀ, ਨਹੀਂ ਫਿਰ ਮੈਂ ਹੀ ਬਣਾ ਲੈਂਦੀ, ਥੋੜ੍ਹੇ ਬਣਾਉਣਾ ਸੀਗਾ। ਤੇ ਚਲੋ ਮੈਂ ਕਿਹਾ ਦੋ ਤਿੰਨ ਕੌਲੀਆਂ ਜਿਹੀਆਂ ਬਣ ਜਾਣਗੀਆਂ, ਅਸੀਂ ਤਿੰਨੇ ਜਾਣੇ ਸੀ ਘਰੇ। ਤੇ ਮੈਂ ਕਿਹਾ ਚਲੋ ਅਸੀਂ ਵੀ ਖਾ ਲਾਂਗੇ ਥੋੜ੍ਹਾ ਥੋੜ੍ਹਾ ਬਹਾਨੇ ਨਾਲ। ਤੇ ਊਂ ਤਾਂ ਜਿੱਦਾਂ ਜੀਅ ਜਿਹਾ ਕਰੇ ਬਣਾ ਹੀ ਲੈਂਦੇ ਹੁੰਦੇ ਅਸੀਂ ਤਾਂ।
ਤੇ ਕਿਉਂਕਿ ਬੱਚੇ ਤੁਹਾਨੂੰ ਪਤਾ ਅੱਜ ਕੱਲ੍ਹ ਨਹੀਂ ਪਸੰਦ ਕਰਦੇ, ਚੇਤਨ ਤਾਂ ਘੱਟ ਹੀ ਖਾਂਦਾ ਸੀਗਾ, ਤੇ ਅਸੀਂ ਫਿਰ ਵੀ ਤੇ ਕਦੇ ਕਦੇ ਬਣਾਈਏ ਤਾਂ ਵਧੀਆ ਲੱਗਦਾ, ਚੰਗਾ ਲੱਗਦਾ। ਤੇ ਜਦੋਂ ਆਪਾਂ ਪਾਣੀ ਪਾਉਂਦੇ ਹਾਂ ਨਾ, ਉਦੋਂ ਐਂ 'ਚ ਲੱਗਦਾ ਹੁੰਦਾ ਵੀ ਖਰਾਬ ਹੋ ਗਿਆ। ਜਦੋਂ ਪਹਿਲਾਂ ਸਿੱਕਦੇ ਸਿੱਕਦੇ ਜਿਹੇ ਹੁੰਦੇ ਸੀਗੇ ਤੇ ਇੱਕਦਮ ਪਤਲਾ ਪਤਲਾ ਹੋ ਜਾਂਦਾ ਇਹ ਪਾਣੀ ਪਾਉਣ ਨਾਲ, ਤੇ ਐਂ ਲੱਗਣਾ ਵੀ ਬਸ ਹੁਣ ਤਾਂ ਹੋ ਗਿਆ ਖਰਾਬ। ਤੇ ਪਰ ਬਾਅਦ 'ਚ ਆਪਾਂ ਹੁਣ ਜਦੋਂ ਇਹਨੂੰ ਕਾੜੀ ਜਾਂਦੇ ਹਾਂ, ਕਾੜੀ ਜਾਂਦੇ ਹਾਂ, ਫਿਰ ਇਹ ਸਹੀ ਹੋ ਜਾਂਦਾ। ਦੇਖੋ ਇਸ ਤਰ੍ਹਾਂ ਹਜੇ ਵੀ ਥੋੜ੍ਹਾ ਜਿਹਾ ਇਹ ਪਤਲਾ ਹੀ ਹੈ, ਤੇ ਜਦੋਂ ਇਹ ਐਨ ਘਿਓ ਛੱਡ ਗਿਆ ਤੇ ਫਿਰ ਇਹ ਬਣ ਕੇ ਤਿਆਰ ਹੋ ਜਾਣਾ ਬਹੁਤ ਹੀ ਵਧੀਆ। ਤੇ ਬਾਅਦ 'ਚ ਵੀ ਇਹਨੂੰ ਕਾੜਨਾ ਜ਼ਰੂਰੀ ਹੁੰਦਾ, ਕਿਉਂਕਿ ਨਾਲੇ ਤਾਂ ਖੰਡ ਖੁਰ ਜਾਂਦੀ ਹੈ ਜੇ ਆਪਾਂ ਨਹੀਂ ਖੋਰ ਕੇ ਪਾਈ ਤਾਂ, ਤੇ ਨਾਲੇ ਫਿਰ ਇਹ ਪੱਕ ਜਾਂਦਾ ਚੰਗੀ ਤਰ੍ਹਾਂ, ਘਿਓ ਛੱਡ ਜਾਂਦਾ। ਦੇਖੋ ਕਿੰਨਾ ਵਧੀਆ ਪੱਕ ਰਿਹਾ ਹੁਣ। ਤੇ ਥੋੜ੍ਹਾ ਜਿਹਾ ਪਤਲਾ ਹੀ ਰੱਖਣਾ ਆਪਾਂ, ਕਿਉਂਕਿ ਮੈਂ ਦੱਸਿਆ ਸੀ ਤੁਹਾਨੂੰ ਵੀ ਖੰਘ ਤੋਂ ਬਣਾ ਰਹੇ ਹਾਂ ਆਪਾਂ, ਪਤਲਾ ਜਿਹਾ ਬਣਾਵਾਂਗੇ। ਉਹਦੇ ਨਾਲ ਫਿਰ ਨਾ ਗਲੇ ਨੂੰ ਟਕੋਰ ਜਿਹੀ ਹੋ ਜਾਂਦੀ ਹੈ, ਪਤਲਾ ਜਿਹਾ ਪ੍ਰਸ਼ਾਦ ਹੋਵੇ, ਉੱਪਰ ਘਿਓ ਜਿਹਾ ਹੋਵੇ ਤਾਂ ਹੈ ਨਾ। ਹੁਣ ਇਹ ਘਿਓ ਛੱਡੀ ਜਾਂਦਾ, ਦੇਖੋ ਤੁਸੀਂ ਕਿੰਨਾ ਸੋਹਣਾ ਰਿੱਝ ਰਿਹਾ। ਤੇ ਬਹੁਤ ਹੀ ਵਧੀਆ ਆਪਣਾ ਪ੍ਰਸ਼ਾਦ ਆ ਜਿਹੜਾ ਬਣ ਕੇ ਤਿਆਰ ਹੋ ਗਿਆ। ਤੇ ਪਾਉਂਦੇ ਆਪਾਂ ਇਹਦੇ ਵਿੱਚ ਕੁਛ ਨਹੀਂ ਹੈਗੇ, ਤੇ ਆਮ ਤਾਂ ਆਪਾਂ ਡਰਾਈ ਫਰੂਟ ਵੀ ਪਾ ਲੈਂਦੇ ਹੁੰਦੇ ਆ ਨਾ, ਕਾਜੂ ਵਗੈਰਾ। ਤੇ ਕਾਜੂ ਵੈਸੇ ਵੀ ਬੀਬੀ ਨੂੰ ਸ਼ੂਟ ਨਹੀਂ ਕਰਦੇ, ਉਲਟੀ ਲੱਗ ਜਾਂਦੀ ਹੈ। ਤੇ ਮੈਂ ਪਾਉਂਦੀ ਨਹੀਂ ਹੁੰਦੀ ਫਿਰ ਕਿਸੇ ਵੀ ਚੀਜ਼ ਦੇ ਵਿੱਚ, ਜੇ ਪਾਵਾਂ ਤਾਂ ਉਹਦੀ ਚੀਜ਼ ਕੱਢ ਕੇ ਪਾਉਂਦੀ ਹੁੰਦੀ, ਤੇ ਉਹਦੇ ਦਰਦ ਹੋਣ ਲੱਗ ਜਾਂਦਾ ਕਾਜੂ ਨਾਲ ਤੇ ਉਲਟੀ ਲੱਗ ਜਾਂਦੀ ਹੈ। ਤੇ ਇਹਦੇ ਵਿੱਚ ਆਪਾਂ ਅੱਜ ਕੁਛ ਨਹੀਂ ਪਾਉਂਦੇ, ਇੱਦਾਂ ਸਿੰਪਲ ਹੀ ਰੱਖਾਂਗੇ। ਅਜਵਾਇਣ ਆ ਜਿਹੜੀ ਪਾਤੀ ਹੈ, ਅਜਵਾਇਣ ਦੀ ਖੁਸ਼ਬੂ ਆ ਜਿਹੜੀ ਬਹੁਤ ਸੋਹਣੀ ਆ ਰਹੀ ਹੈ। ਤੇ ਤੁਸੀਂ ਵੀ ਇਸ ਤਰ੍ਹਾਂ ਪ੍ਰਸ਼ਾਦ ਆ ਜਿਹੜਾ ਖੰਘ ਤੋਂ ਇੱਕ ਵਾਰ ਜ਼ਰੂਰ ਬਣਾ ਕੇ ਦੇਖਿਓ ਜੀ। ਅੱਗੇ ਬਜ਼ੁਰਗ ਬਣਾਉਂਦੇ ਆ ਨਾ, ਜੇ ਜ਼ਿਆਦਾ ਖੰਘ ਆਉਂਦੀ ਤਾਂ ਫਿਰ ਗਲਾ ਜਿਹਾ ਟਕੋਰਿਆ ਜਾਂਦਾ, ਸਾਫ਼ ਹੋ ਜਾਂਦਾ। ਤੇ ਤੁਸੀਂ ਜੇ ਕੋਈ ਹੋਰ ਵੀ desi ਦਵਾਈ ਨੁਸਖਾ ਹੋਇਆ ਤਾਂ ਜ਼ਰੂਰ ਦੱਸਿਓ ਜੀ ਕਮੈਂਟ ਕਰਕੇ, ਖੰਘ ਤੋਂ ਜਿਹੜੀ ਘਰੇ ਕੋਈ desi ਦਵਾਈ ਇਲਾਜ ਹੋਵੇ, ਹੈ ਨਾ। ਤੇ ਕਿਉਂਕਿ ਅੰਗਰੇਜ਼ੀ ਦਵਾਈ ਜਿੰਨਾ ਚਿਰ ਲੈਣੀ ਆ ਉਨਾ ਚਿਰ ਆਰਾਮ ਆ, ਫਿਰ ਉੱਦਾਂ ਹੀ ਹੋ ਜਾਣਾ। ਤੇ desi ਦਵਾਈ ਹੁੰਦੀ ਹੈ ਜਿਹੜੀ, ਇਹ ਥੋੜ੍ਹਾ ਥੋੜ੍ਹਾ ਅਸਰ ਰੱਖਦੀ ਹੈ, ਹੈ ਨਾ, ਤੇ ਲੰਬਾ ਟਾਈਮ, ਤੇ ਨਾਲੇ ਆਰਾਮ ਰਹਿੰਦਾ ਬੰਦੇ ਨੂੰ, ਨਾਲੇ ਕੋਈ ਨੁਕਸਾਨ ਨਹੀਂ ਹੁੰਦਾ desi ਦਵਾਈ ਨਾਲ। ਤੇ ਤੁਸੀਂ ਜ਼ਰੂਰ ਦੱਸਿਓ ਜੀ। ਤੇ ਲਓ ਜੀ, ਪ੍ਰਸ਼ਾਦ ਬਣ ਕੇ ਤਿਆਰ ਆ। ਵੀਡੀਓ ਨੂੰ ਲਾਈਕ ਸ਼ੇਅਰ ਕਰਨਾ ਨਾ ਭੁੱਲਿਓ। Mehraj Rasoi channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਆਉਣ ਵਾਲੀ ਵੀਡੀਓ ਤੁਹਾਡੇ ਕੋਲ ਆ ਸਕੇ। ਤੇ ਵੀਡੀਓ ਨੂੰ ਐਂਡ ਤੱਕ ਵੇਖਣ ਵਾਸਤੇ ਬਹੁਤ ਬਹੁਤ ਧੰਨਵਾਦ ਜੀ। ਇੱਦਾਂ ਹੀ ਤੁਸੀਂ ਵੀਡੀਓ ਦੇਖਦੇ ਰਿਹਾ ਕਰੋ, ਚੈਨਲ ਦੀ ਸਪੋਰਟ ਕਰਦੇ ਰਿਹਾ ਕਰੋ ਜੀ। Thank you ਆ ਸਾਰਿਆਂ ਦਾ। ਤੇ ਹੁਣ ਆਪਾਂ ਮਿਲਦੇ ਹਾਂ ਜੀ ਨੈਕਸਟ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।